ਕੀ ਗੱਲ ਤੁਹਾਨੂੰ ਦੱਸੀਏ, ਪੰਜਾਬ ਦੀ ਮੈਂਟੈਲਿਟੀ, ਤਰੱਕੀ ਵੱਲ ਪੰਜਾਬ ਜਾਣਾ ਨਹੀਂ ਚਾਹੁੰਦਾ, ਡਿਵੈਲਪਮੈਂਟ ਵੱਲ ਪੰਜਾਬ ਜਾਣਾ ਨਹੀਂ ਚਾਹੁੰਦਾ।
ਹੂੰ
ਇੱਕ ਟਾਈਮ ਸੀ ਕਿ ਭਾਰਤ ਵਿੱਚ ਸਿਰਫ ਪੰਜਾਬ ਹੀ ਗੇਹੂੰ ਉਗਾਉਂਦਾ ਸੀ, ਅੱਜ ਹਰ ਸਟੇਟ ਉਗਾਉਣ ਲੱਗ ਪਈ, ਹਰ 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 ਪੂਰੇ ਭਾਰਤ ਵਿੱਚ ਕਿਸਾਨੀ ਸ਼ੁਰੂ ਹੋ ਗਈ ਹੈ।
ਹੂੰ ਹੂੰ ਬਿਲਕੁਲ ਜੀ।
ਸੋ ਪੰਜਾਬ ਨੂੰ ਹੁਣ ਹੋਰ ਚੀਜ਼ਾਂ ਵਿੱਚ ਵੀ ਆਪਣਾ ਵਿਜ਼ਨ ਕਰਨਾ ਚਾਹੀਦਾ।
ਕਾਂਗਰਸ ਸਰਕਾਰ ਵੱਲੋਂ ਅਟੈਕ ਕੀਤਾ ਗਿਆ ਸੀ ਗੋਲਡਨ ਟੈਂਪਲ ਹਰਮੰਦਰ ਸਾਹਿਬ ਦੇ ਉੱਤੇ। ਇਹ ਮਸਲਾ ਹਮੇਸ਼ਾ ਭਖਦਾ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਲਗਾਉਣੀਆਂ, ਲੋਕੀ ਪਹਿਲਾਂ ਡਰਦੇ ਸੀ ਗੱਲ ਕਰਨ ਨੂੰ, ਹੁਣ ਪੰਨੂ ਦੇ ਸਾਹਮਣੇ ਹੋ ਕੇ ਲੋਕੀ ਪੰਜਾਬ ਤੋਂ ਵੀਡੀਓ ਪਾਣੀਆਂ ਸ਼ੁਰੂ ਹੋਣ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ?
ਹੁਣ ਇਹ ਬਾਕੀ ਜਿਹੜੇ ਲੋਕ ਨੇ ਨਾ, ਇਹ ਉਹਨਾਂ ਦੀ ਸ਼ਹੀਦੀ ਦਾ ਫਾਇਦਾ ਚੁੱਕ ਰਹੇ ਨੇ।
ਹੂੰ ਹੂੰ
ਇਹ ਇਹਨਾਂ ਨੇ ਕੋਈ ਕੁਰਬਾਨੀ ਨਹੀਂ ਦਿੱਤੀ, ਠੀਕ ਹੈ।
ਹੂੰ ਬਿਲਕੁਲ।
ਇਹ ਸਿਰਫ ਇਹ ਤੇ ਉਸ ਵੇਲੇ ਸਾਰੇ ਕ੍ਰਿਮੀਨਲ ਸਨ ਜਿਹੜੇ ਬਾਅਦ ਵਿੱਚ ਇਹਨਾਂ ਨੇ ਜਿਹੜੀ ਮੂਵਮੈਂਟ ਵਿੱਚ ਸਾਰਾ ਗੰਦ ਫੈਲਾਇਆ ਸੀ।
ਹੂੰ ਹੂੰ
ਇੱਕ ਹੁਣ ਸਾਡਾ ਯੰਗ ਬੱਚਾ ਅਰੈਸਟ ਹੋ ਗਿਆ ਤੇ ਉਹਨੂੰ ਕਿਉਂ ਨਹੀਂ ਦਿੰਦਾ ਹੁਣ ਗਿਆਰਾਂ ਮਿਲੀਅਨ ਉਹਦੀ ਫੈਮਿਲੀ ਨੂੰ?
ਹੂੰ ਹੂੰ ਜਿਨ੍ਹਾਂ ਦੇ ਸਿੱਖ ਫੈਮਲੀਆਂ ਮਰੀਆਂ, ਉਹਨਾਂ ਨੂੰ ਕਿੰਨੇ ਕੁ ਪੈਸੇ ਦਿੱਤੇ ਨੇ?
ਇੱਕ ਵੀ ਨਹੀਂ।
ਗਿਆਰਾਂ ਮਿਲੀਅਨ ਕਿੱਥੇ ਪਿਆ?
ਸਿਰਫ ਸਿਰਫ ਗੱਲਾਂ ਕਰਦੇ ਨੇ ਔਰ ਗਿਆਰਾਂ ਮਿਲੀਅਨ ਦੀ ਆਪਣੀ ਘਰ ਖਰੀਦਦੇ ਨੇ, ਆਪਣੀ ਗੱਡੀਆਂ ਖਰੀਦਦੇ ਨੇ, ਇੱਥੇ ਐਸ਼ ਕਰਦੇ।
ਜਿਹੜੀ ਨਵੀਂ ਪ੍ਰਾਪਰਟੀ ਲਈ ਉਹਦਾ ਰੇਟ ਤੇ ਨਹੀਂ ਕਿ ਗਿਆਰਾਂ ਮਿਲੀਅਨ ਦੱਸ ਰਹੇ।
ਮੈਨੂੰ ਖਾਲਿਸਤਾਨ ਦਾ ਜਿਹੜਾ ਮੁੱਦਾ ਹੈ ਉਹ ਬਿਲਕੁਲ ਹੀ ਇੱਕ ਡੈਡ ਮੁੱਦਾ ਹੈ।
ਹੂੰ
ਔਰ ਹਾਂ, ਹੱਕ ਹੈ ਸਾਰਿਆਂ ਨੂੰ, ਹਰ ਇੱਕ ਨੂੰ ਹੱਕ ਹੈ ਜੇ ਤੁਸੀਂ ਖਾਲਿਸਤਾਨ ਦੀ ਮੰਗ ਕਰਨੀ ਤੇ ਕਰੋ, ਪਰ ਮੈਂ ਅੱਗੇ ਵੀ ਕਹਿ ਚੁੱਕਿਆ ਕਿ ਅਮਰੀਕਾ ਵਿੱਚ ਬਹਿ ਕੇ ਖਾਲਿਸਤਾਨ ਨਹੀਂ ਬਣਦਾ।
ਬਿਲਕੁਲ। ਹੂੰ
ਅੱਜ ਸਿਮਰਨਜੀਤ ਸਿੰਘ ਮਾਨ ਕਿੰਨੇ ਸਾਲਾਂ ਤੋਂ ਖਾਲਿਸਤਾਨ ਦੇ ਨਾਂ ਤੇ ਉਹ ਵੀ ਪਾਰਟੀ ਚਲਾ ਰਹੇ ਨੇ ਇੰਡੀਆ ਵਿੱਚ ਬਹਿ ਕੇ, ਕਿੰਨੀ ਸਪੋਰਟ ਹੈ ਉਹਨਾਂ ਦੀ ਪਾਰਟੀ ਨੂੰ ਪੰਜਾਬ ਵਿੱਚ?
ਹੂੰ ਹੂੰ ਜ਼ੀਰੋ। ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਦੇਸ਼ ਵਿਦੇਸ਼ ਦੇ ਮੁੱਦੇ। ਅੱਜ ਹਰ ਵੀਕ ਦੀ ਤਰ੍ਹਾਂ ਮੇਰੇ ਨਾਲ ਫਿਰ ਪੋਲੀਟੀਕਲ ਐਨਾਲਿਸਟ ਜਸਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅਮੇਜ਼ਿੰਗ ਟੀਵੀ ਦੇ ਵਿੱਚ।
Thank you ਤੇ ਸਾਰੇ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਡਾਕਟਰ ਜਸਦੀਪ ਜੀ, ਇਹ ਸਟੂਡੈਂਟ ਦਾ ਜੋ ਨਵਾਂ ਇੱਕ ਵਿਵਾਦ ਸ਼ੁਰੂ ਹੋਇਆ, ਡੋਨਲਡ ਟਰੰਪ ਨੇ ਕੀਤਾ ਹੈ ਕਿ ਪ੍ਰੋਟੈਸਟ ਕਰਦੇ ਲੋਕੀ ਰੋਡਾਂ ਤੇ ਉਤਰਦੇ, ਆਪਾਂ ਉਹਨਾਂ ਦੇ ਉੱਤੇ ਲਗਾਮ ਕੱਸਾਂਗੇ, ਉਹਨਾਂ ਦੇ ਵੀਜ਼ੇ ਕੈਂਸਲ ਕਰਾਂਗੇ, ਹੋਲਡ ਕਰਾਂਗੇ ਵੀਜ਼ੇ। ਇਹ ਕੀ ਵਿਵਾਦ ਕੀ ਹੈ?
ਇਹ ਵਿਵਾਦ ਅੱਜ ਦਾ ਨਹੀਂ, ਇਹ ਕਾਫੀ ਦਿਨਾਂ ਤੋਂ ਚੱਲ ਰਿਹਾ ਔਰ ਉਹਦੇ ਵਿੱਚ ਕੋਈ ਨਿਆ ਲਾਅ ਨਹੀਂ ਬਣਿਆ। ਇਹ ਲਾਅ ਆਲਰੇਡੀ ਬੁੱਕਸ ਵਿੱਚ ਹੈ ਨੇ, ਜਿਹਨੂੰ ਕਿ ਸਿਰਫ ਯੂ ਐਸ ਗਵਰਨਮੈਂਟ ਹੁਣ ਇੰਪਲੀਮੈਂਟ ਕਰ ਰਹੀ ਹੈ।
ਜੀ। ਹੂੰ
ਅਸੀਂ ਸਾਰਿਆਂ ਨੇ ਪਿਛਲੇ ਸਾਲ ਵੇਖਿਆ ਕਿ ਜਿੰਨੀਆਂ ਵੀ ਇਲੀਟ ਟੌਪ ਯੂਨੀਵਰਸਿਟੀਆਂ ਸੀ, ਉੱਥੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਸੀ, ਖਾਸ ਕਰ ਉਹਨਾਂ ਨੇ ਹਮਾਸ ਦੇ ਨਾਲ ਮਿਲ ਕੇ ਹਮਾਸ ਦੀ ਅਗਵਾਈ ਵਿੱਚ ਉਹਨਾਂ ਨੇ ਅਮਰੀਕਾ ਵਿੱਚ ਪ੍ਰੋਟੈਸਟ ਕੀਤੇ, ਉਹਨਾਂ ਨੇ ਇਜ਼ਰਾਈਲ ਦੇ ਖਿਲਾਫ ਪ੍ਰੋਟੈਸਟ ਕੀਤੇ ਔਰ ਇਸ ਹੱਦ ਤੱਕ ਪ੍ਰੋਟੈਸਟ ਕੀਤੇ ਗਏ ਕਿ ਅਮਰੀਕਾ ਦੇ ਫਲੈਗ ਨੂੰ ਜਲਾਇਆ ਗਿਆ, ਅਮਰੀਕਾ ਦੇ ਫਲੈਗ ਨੂੰ ਉਤਾਰ ਕੇ ਉੱਥੇ ਪੈਲਸਟਾਈਨ ਦਾ ਫਲੈਗ ਚੜ੍ਹਾਤਾ ਗਿਆ, ਕਈ ਯੂਨੀਵਰਸਿਟੀਆਂ ਵਿੱਚ ਅੱਗਾਂ ਲਾਈਆਂ ਗਈਆਂ, ਜਿਹੜਾ ਕਿ ਅਸੀਂ ਅਮਰੀਕਾ 'ਚ ਮੰਜ਼ਰ ਕਦੀ ਪਹਿਲਾਂ ਵੇਖਿਆ ਨਹੀਂ ਸੀ।
ਜੀ ਹੂੰ ਜੀ ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਇੱਥੇ ਦੀ ਯੂਨੀਵਰਸਿਟੀਆਂ ਬਿਲਕੁਲ ਦੁਨੀਆ ਵਿੱਚ ਜਾਣੀਆਂ ਜਾਂਦੀਆਂ ਸੀ ਆਪਣੀ ਅਕੈਡਮੀਆਂ ਵਾਸਤੇ, ਆਪਣੀ ਰਿਸਰਚ ਵਾਸਤੇ, ਆਪਣੀ ਟੈਲੈਂਟ ਵਾਸਤੇ, ਪਰ ਉਹ ਹੁਣ ਇੱਕ ਐਕਟਿਵਿਜ਼ਮ ਦਾ ਇੱਕ ਜਿਹਨੂੰ ਕਹਿੰਦੇ ਨਾ ਇੱਕ ਬਿਲਕੁਲ ਘਰ ਬਣ ਗਈਆਂ ਨੇ ਔਰ ਉੱਥੇ ਐਕਟਿਵਿਜ਼ਮ ਦਾ ਇੱਕ ਦਲਦਲ ਜਿਹਾ ਬਣ ਗਿਆ, ਜਿੱਥੇ ਹੁਣ ਜਿਹੜੇ ਬੱਚੇ ਨੇ ਉਹਨਾਂ ਨੂੰ ਐਕਟਿਵਿਸਟ ਬਣਾਇਆ ਜਾ ਰਿਹਾ।
ਜੀ। ਹੂੰ ਬਿਲਕੁਲ।
ਔਰ ਇਹਦੇ ਵਿੱਚ ਜਿਹੜੇ ਫੋਰਨ ਸਟੂਡੈਂਟਸ ਨੇ, ਉਹਨਾਂ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਨਕੇਲ ਕੱਸੀ ਹੈ।
ਜੀ
ਮਾਰਕੋ ਰੂਬੀਓ ਜਿਹੜੇ ਸੈਕਟਰੀ ਆਫ ਸਟੇਟ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਬੱਚਿਆਂ ਨੂੰ ਵੀਜ਼ਾ ਦਿੱਤਾ ਜਾਂਦਾ ਹੈ, ਉਹ ਸਿਰਫ ਪੜ੍ਹਨ ਵਾਸਤੇ ਦਿੱਤਾ ਜਾਂਦਾ ਹੈ।
ਹੂੰ ਜੀ ਬਿਲਕੁਲ।
ਇੱਥੇ ਆ ਕੇ ਤੁਸੀਂ ਪੜ੍ਹਾਈ ਕਰੋ, ਤੁਸੀਂ ਆਪਣੀ ਜਿਸ ਕੰਮ ਵਾਸਤੇ ਆਏ ਹੋ ਪੜ੍ਹਨ ਵਾਸਤੇ, ਉਹ ਪੜ੍ਹੋ ਔਰ ਤੁਸੀਂ ਇਸ ਕੰਟਰੀ ਦੇ ਸਾਰੇ ਲਾਅ ਐਂਡ ਆਰਡਰ ਫੋਲੋ ਕਰੋ।
ਜੀ ਹੂੰ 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 ਹੂੰ
ਜੇ ਤੁਸੀਂ ਨਹੀਂ ਕਰੋਗੇ, ਜੇ ਤੁਸੀਂ ਪੜ੍ਹਾਈ ਛੱਡ ਕੇ ਉੱਥੇ ਪ੍ਰੋਟੈਸਟਾਂ 'ਚ ਜਾਓਗੇ, ਐਕਟਿਵਿਸਟ ਐਕਟਿਵਿਜ਼ਮ ਕਰੋਗੇ, ਸ਼ਰਾਬਾਂ ਪੀ ਕੇ ਗੱਡੀਆਂ ਚਲਾਓਗੇ ਜਾਂ ਹੋਰ ਕੋਈ ਕ੍ਰਾਈਮ ਕਰੋਗੇ, ਤੁਹਾਡਾ ਵੀਜ਼ਾ ਉਸੇ ਵੇਲੇ ਕੈਂਸਲ ਕਰਤਾ ਜਾਏਗਾ।
ਹੂੰ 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 ਬਿਲਕੁਲ।
ਇਹਦੇ ਨਾਲ ਹੀ ਜਿਹੜੀ ਵੱਡੀ ਗੱਲ ਹੋਈ ਹੈ ਪਿਛਲੇ ਦੋ ਦਿਨਾਂ ਵਿੱਚ, ਸਟੇਟ ਡਿਪਾਰਟਮੈਂਟ ਨੇ ਪੂਰੀ ਦੁਨੀਆ ਵਿੱਚ ਜਿੱਥੇ ਵੀ ਉਹਨਾਂ ਦੀ ਐਮਬੈਸੀਆਂ ਨੇ, ਉਹਨਾਂ ਨੇ ਇੱਕ ਆਰਡਰ ਦਿੱਤਾ ਹੈ ਕਿ ਐਫ ਔਰ ਜੇ ਵੀਜ਼ਾ, ਜਿਹੜੀ ਕਿ ਸਟੂਡੈਂਟ ਵੀਜ਼ਾ ਹੁੰਦੇ ਨੇ ਔਰ ਐਕਸਚੇਂਜ ਵਿਜ਼ਿਟਰ ਵੀਜ਼ਾ ਹੁੰਦੇ ਨੇ, ਉਹਨਾਂ ਨੂੰ ਹਾਲੀ ਰੋਕ ਲਾਤੀ ਹੈ ਕਿ ਕੋਈ ਵੀਜ਼ਾ ਨਾ ਇਸ਼ੂ ਕੀਤੇ ਜਾਣ।
ਜੀ ਹੂੰ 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 ਬਿਲਕੁਲ ਜੀ ਹੂੰ ਸੋਸ਼ਲ ਮੀਡੀਆ ਦਾ ਵੀ ਕੁਛ ਇਸ਼ੂ ਆ ਰਿਹਾ ਵਿੱਚ ਕਿ
ਬਿਲਕੁਲ, ਉਹੀ ਮੈਂ ਤੁਹਾਨੂੰ ਦੱਸ ਰਿਹਾ। ਉਹਨਾਂ ਨੇ ਇਹੀ ਕਿਹਾ ਕਿ ਇਹਨਾਂ ਇਹਨਾਂ ਵੀਜ਼ਿਆਂ ਤੇ ਬਿਲਕੁਲ ਰੋਕ ਲਾਤੀ ਹੈ, ਕਿਉਂਕਿ ਹੁਣ ਉਹ ਚੈੱਕ ਕਰਨਗੇ, ਵੀਜ਼ਾ ਐਪਲੀਕੇਸ਼ਨ 'ਚ ਜਾਂਦੀ ਹੈ, ਉਹ ਸਟੂਡੈਂਟ ਦਾ ਸੋਸ਼ਲ ਮੀਡੀਆ ਬੈਕਗ੍ਰਾਉਂਡ ਚੈੱਕ ਕਰਨਗੇ ਕਿ ਇਸ ਬੱਚੇ ਨੇ ਕਿੱਥੇ ਕੀ ਪੋਸਟ ਕੀਤਾ ਹੈ, ਇਹਦੀ ਕੀ ਬੈਕਗ੍ਰਾਉਂਡ ਹੈ, ਇਹ ਐਕਟਿਵਿਸਟ ਨਹੀਂ, ਇਹ ਪ੍ਰੋ ਹਮਾਸ ਤੇ ਨਹੀਂ, ਕਿਉਂਕਿ ਹਮਾਸ ਅਮਰੀਕਾ ਵਿੱਚ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਹੈ ਔਰ ਜੇ ਤੁਸੀਂ ਹਮਾਸ ਦੀ ਸਪੋਰਟ ਵਿੱਚ ਇੱਥੇ ਆ ਕੇ ਤੁਸੀਂ ਕੰਮ ਕਰੋਗੇ ਤੇ ਉਹ ਅਮਰੀਕਾ ਅਲਾਉ ਨਹੀਂ ਕਰੇਗਾ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਵੀਜ਼ਾ ਦੇਣ ਤੋਂ ਪਹਿਲਾਂ ਸਕਰੀਨਿੰਗ ਸ਼ੁਰੂ ਕਰਤੀਆਂ ਨੇ।
ਹੂੰ
ਉਹ ਇਹ ਦੇਖਣਾ ਚਾਹੁੰਦੇ ਨੇ ਕਿ ਬੱਚਾ ਜਿਹੜਾ ਇੱਥੇ ਪੜ੍ਹਨ ਆ ਰਿਹਾ, ਉਹ ਵਾਕਈ ਉਹਦਾ ਬੈਕਗ੍ਰਾਉਂਡ ਪੜ੍ਹਾਈ ਵਾਲਾ ਹੈ, ਉਹ ਸੋਸ਼ਲ ਮੀਡੀਆ ਤੇ ਉਹਦੀ ਕੀ ਕੀ ਐਕਟਿਵਿਜ਼ਮ ਕਰਦੇ ਨੇ।
ਹੂੰ ਬਿਲਕੁਲ।
ਤੇ ਉਹ ਇਸ ਕਰਕੇ ਜਦ ਤੱਕ ਇਹ ਪੂਰਾ ਸਿਸਟਮ ਇਨ ਪਲੇਸ ਨਹੀਂ ਆ ਜਾਂਦਾ, ਇਸ ਹਾਲੀ ਸਾਰੀ ਐਮਬੈਸੀਆਂ ਨੂੰ ਕਿਹਾ ਗਿਆ ਕਿ ਵੀਜ਼ੇ ਰੋਕ ਤੇ ਜਾਣ।
ਹੂੰ ਬਿਲਕੁਲ। ਡਾਕਟਰ ਜਸਦੀਪ ਜੀ, ਇਹ ਇਕੱਲੇ ਹਮਾਸ ਵਾਸਤੇ ਹੈ, ਗਾਜ਼ਾ ਵਾਸਤੇ ਹੈ ਕਿ ਆਪਣੇ ਭਾਰਤ ਵਾਸਤੇ ਵੀ ਇਹ ਲਾਅ ਲਾਗੂ ਹੁੰਦੇ ਨੇ?
ਦੇਖੋ, ਇਹ ਪ੍ਰੋਟੈਸਟ ਕਰਨੇ ਇੱਥੇ ਐਜ਼ ਅ ਫੋਰਨਰ ਆ ਕੇ ਔਰ ਉਹ ਇੱਕ ਬਹੁਤ ਗਲਤ ਗੱਲ ਹੈ।
ਹੂੰ ਜਿਵੇਂ ਝੰਡੇ ਲੈ ਕੇ ਖਾਲਿਸਤਾਨ ਵੀ ਸਾਡੇ ਬੰਦੇ ਦੇ ਬੱਚੇ ਨਿਕਲ ਜਾਂਦੇ ਨੇ,
ਕੋਈ ਵੀ ਹੋਏ, ਮੈਂ ਕਹਿੰਦਾ ਕੋਈ ਵੀ ਹੋਏ, ਤੁਸੀਂ ਜਿਸ ਮੁਲਕ ਵਿੱਚ ਤੁਹਾਡੀ ਪ੍ਰੋਬਲਮ ਚੱਲ ਰਹੀ, ਉੱਥੇ ਜਾ ਕੇ ਪ੍ਰੋਟੈਸਟ ਕਰੋ।
ਬਲਕਿ ਇਹ ਸਾਬਤ ਕਰਤਾ ਟਰੰਪ ਨੇ।
ਬਿਲਕੁਲ, ਕਿਉਂਕਿ ਇਹ ਫਰੀਡਮ ਆਫ ਸਪੀਚ ਇੱਕ ਇੱਕ ਲੈਵਲ ਤੱਕ ਹੁੰਦਾ, ਜਦੋਂ ਤੁਸੀਂ ਸਾਰੀ ਮਰਿਆਦਾ ਲੰਘ ਲੰਘ ਜਾਓ, ਉਹ ਫਰੀਡਮ ਆਫ ਪ੍ਰੋਟੈਸਟ ਜਿਹੜਾ ਹੈ ਉਹ ਪੀਸਫੁਲ ਪ੍ਰੋਟੈਸਟ ਹੈ।
ਹੂੰ ਹੂੰ
ਜਦੋਂ ਤੁਸੀਂ ਮਰਿਆਦਾ ਲੰਘ ਜਾਓ, ਜਦੋਂ ਤੁਹਾਡੇ ਕੋਲ ਇੱਥੇ ਕਾਗਜ਼ ਹੀ ਨਹੀਂ, ਤੁਸੀਂ ਇਸ ਮੁਲਕ 'ਚ ਇਲੀਗਲ ਆਏ ਹੋਏ ਹੋ, ਤੇ ਤੁਸੀਂ ਫਿਰ ਕੀ ਪ੍ਰੋਟੈਸਟ ਕਰੋਗੇ?
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ? ਪ੍ਰੋਟੈਸਟ ਕਰਨ ਦਾ ਵੀ ਅਧਿਕਾਰ ਜਿਹੜਾ ਉਹ ਉਹ ਸਿਟੀਜ਼ਨਸ ਨੂੰ ਹੈ, ਜਿਹੜੇ ਅਸੀਂ ਇੱਥੇ ਲੀਗਲ ਨਾਗਰਿਕ ਹਾਂ ਉਹਨਾਂ ਨੂੰ ਹੈ।
ਹੂੰ ਹੂੰ ਬਿਲਕੁਲ।
ਜੇ ਤੁਸੀਂ ਤੇ ਹਾਲੇ ਇੱਥੇ ਪਹਿਲਾਂ ਹੀ ਤੁਸੀਂ ਕ੍ਰਾਈਮ ਕਰਕੇ ਅੰਦਰ ਆਏ ਹੋ ਇਲੀਗਲ, ਤੇ ਇੱਥੇ ਆ ਕੇ ਤੁਸੀਂ ਕੀ ਪ੍ਰੋਟੈਸਟ ਕਰੋਗੇ?
ਹੂੰ ਬਿਲਕੁਲ, ਇਹ ਲਾਗੂ ਖਾਲਿਸਤਾਨੀਆਂ ਤੇ ਵੀ ਹੁੰਦਾ ਜੇ ਇਦਾਂ ਦੇ ਬੱਚੇ ਜਾਣਗੇ ਸਾਡੇ।
ਬਿਲਕੁਲ ਹੁੰਦਾ। ਜੇ ਤੁਸੀਂ ਇੱਥੇ ਵੀਜ਼ਾ ਲੈ ਕੇ ਆਓ ਜਾਂ ਸਟੂਡੈਂਟ ਵੀਜ਼ਾ, ਤੇ ਇੱਥੇ ਤੁਸੀਂ ਪੜ੍ਹਾਈ ਕਰਨ ਆਏ ਹੋ, ਤੁਸੀਂ ਪ੍ਰੋਟੈਸਟ ਕਰਨ ਨਹੀਂ ਆਏ ਹੋ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਹ ਮੈਂ ਸਮਝਦਾ ਕਿ ਸਾਰਿਆਂ ਦੇ ਉੱਪਰ ਲਾਗੂ ਹੁੰਦਾ ਹੈ ਕਿ ਪ੍ਰੋਟੈਸਟ ਤੁਸੀਂ ਜਿਹੜੇ ਨੇ ਇਹ ਇਹ ਜੇ ਕਰਨਾ ਹੈ ਤੇ ਫਿਰ ਉਹਦਾ ਅਲੱਗ ਵੀਜ਼ਾ ਅਪਲਾਈ ਕਰੋ।
ਠੀਕ ਹੈ ਜੀ।
ਉਹ ਫਿਰ ਤੁਸੀਂ ਆਪਣੀ ਐਪਲੀਕੇਸ਼ਨ ਲਿਖੋ, ਅਸੀਂ ਅਮਰੀਕਾ ਆਉਣਾ ਚਾਹੁੰਦੇ ਹਾਂ ਪ੍ਰੋਟੈਸਟ ਕਰਨ ਵਾਸਤੇ।
ਹੂੰ
ਫਿਰ ਸਰਕਾਰ ਦੇ ਉੱਪਰ ਇਹ ਤੁਹਾਨੂੰ ਵੀਜ਼ਾ ਦਿੰਦੇ ਨੇ ਜਾਂ ਨਹੀਂ ਦਿੰਦੇ, ਉਹਨਾਂ ਦੇ ਉੱਪਰ ਹੈ।
ਹੂੰ ਬਿਲਕੁਲ। ਗੱਲਬਾਤ ਕਰਦੇ ਆ ਅਮਰੀਕਾ ਦੇ ਤੇ ਰਸ਼ੀਆ ਦੇ ਰਿਲੇਸ਼ਨਸ਼ਿਪ ਦੇ ਉੱਤੇ। ਕਹਿੰਦੇ ਨੇ ਕਿ ਇੱਕ ਦੂਜੇ ਨੂੰ ਧਮਕੀਆਂ ਦੇ ਰਹੇ ਨੇ, ਗੱਲਬਾਤ ਚੱਲ ਰਹੀ ਹੈ। ਇਹ ਕੀ ਹੈਗਾ ਕਿ ਤੀਜੇ ਵਿਸ਼ਵ ਯੁੱਧ ਦੀ ਕਹਿੰਦੇ ਕਿ ਇੱਕ ਧਮਕੀ ਦੇ ਦਿੱਤੀ ਗਈ ਹੈ ਦੋਨਾਂ ਵੱਲੋਂ?
ਨਹੀਂ, ਦੇਖੋ, ਇਹ ਇਹ ਜਿਹੜਾ ਯੂਕਰੇਨ ਔਰ ਰਸ਼ੀਆ ਦਾ ਜਿਹੜੀ ਵਾਰ ਚੱਲ ਰਹੀ ਹੈ, ਇਹ ਪਿਛਲੇ ਤਿੰਨ ਸਾਲ ਤੋਂ ਵੀ ਜ਼ਿਆਦਾ ਤੋਂ ਚੱਲ ਰਹੀ ਹੈ। ਔਰ ਹੁਣ ਇਹ ਕਹਿਣਾ ਕਿ ਪ੍ਰੈਜ਼ੀਡੈਂਟ ਟਰੰਪ ਆਏ ਨੇ ਤੇ ਹਾਲੇ ਤੱਕ ਰੋਕੀ ਨਹੀਂ ਔਰ ਇਹ ਵਾਰ ਵੱਧਦੀ ਜਾ ਰਹੀ ਹੈ, ਇਹ ਗਲਤ ਹੈ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਨੂੰ ਆਏ ਹਾਲੀ ਚਾਰ ਮਹੀਨੇ ਪੰਜ ਮਹੀਨੇ ਹੋਏ ਨੇ, ਲੇਕਿਨ ਇਹਨਾਂ ਪੰਜ ਮਹੀਨਿਆਂ 'ਚ ਜਿਹੜੀ ਕਿ ਦੋ ਸਾਈਡਾਂ ਆਪਸ 'ਚ ਗੱਲ ਹੀ ਨਹੀਂ ਕਰ ਰਹੀਆਂ ਸੀ, ਹੁਣ ਆਮਨੇ ਸਾਹਮਣੇ ਟੇਬਲ ਤੇ ਬੈਠੀਆਂ ਨੇ ਔਰ ਇੱਕ ਨੈਗੋਸ਼ੀਏਸ਼ਨ ਸਟਾਰਟ ਹੋ ਗਈ ਹੈ।
ਹੂੰ ਬਿਲਕੁਲ। ਹੂੰ
ਹੁਣ ਨੈਗੋਸ਼ੀਏਸ਼ਨ ਟੇਬਲ ਤੇ ਆਣਾ ਇੱਕ ਬੜੀ ਵੱਡੀ ਗੱਲ ਹੈ ਔਰ ਮੈਂ ਸਮਝਦਾ ਕਿ ਇਹਦਾ ਜਲਦੀ ਹੀ ਨਤੀਜਾ ਨਿਕਲੇਗਾ, ਕਿਉਂਕਿ ਸਾਨੂੰ ਪਤਾ ਹੈ ਪੁਤਿਨ ਵੀ ਬਹੁਤ ਹਾਰਡ ਹੈਡਡ ਨੇ ਔਰ ਜ਼ੈਲੈਂਸਕੀ ਵੀ ਕੋਈ ਕਮ ਨਹੀਂ ਨੇ, ਤੇ ਇਹਨਾਂ ਲੀਡਰਸ਼ਿਪ ਨੂੰ ਟੇਬਲ ਤੇ ਬਿਠਾਣਾ ਔਰ ਆਪਸ ਵਿੱਚ ਰਸ਼ੀਆ ਤੇ ਯੂਕਰੇਨ ਦੀ ਡਾਇਲੌਗ ਸ਼ੁਰੂ ਕਰਨਾ ਇੰਨੀ ਇੰਨੀ ਜੰਗ ਤੋਂ ਬਾਅਦ, ਮੈਂ ਸਮਝਦਾ ਕਿ ਪ੍ਰੈਜ਼ੀਡੈਂਟ ਟਰੰਪ ਨੇ ਬਹੁਤ ਵੱਡੀ ਇਹ ਚੀਜ਼ ਅਚੀਵ ਕੀਤੀ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ
ਔਰ ਇੱਕ ਕੈਰਟ ਐਂਡ ਸਟਿਕ the policy ਨਾਲ, ਜਿਵੇਂ ਕਦੀ ਉਹ ਡੰਡਾ ਦਿਖਾਉਂਦੇ ਨੇ, ਕਦੀ ਪਿਆਰ ਦੀ ਗੱਲ ਕਰਦੇ ਨੇ, ਕਦੀ ਪੁਤਿਨ ਨੂੰ ਕਹਿੰਦੇ ਨੇ ਕਿ ਮੈਂ ਸੈਂਕਸ਼ਨ ਲਾ ਦਿਆਂਗਾ ਤੇਰੇ ਉੱਪਰ, ਕਦੀ ਜ਼ੈਲੈਂਸਕੀ ਨੂੰ ਥੋੜ੍ਹਾ ਜਿਹਾ ਡਰਾਉਂਦੇ ਨੇ, ਉਹ ਇਹ ਕਰਕੇ ਤੇ ਇਹ ਨੈਗੋਸ਼ੀਏਸ਼ਨ ਜਿਹੜੀ ਹੈ ਬਿਲਕੁਲ ਹੋਏਗੀ।
ਹੂੰ
ਕੰਪਲੈਕਸ ਸਿਚੁਏਸ਼ਨ ਹੈ, ਕਾਫੀ ਜ਼ਮੀਨ ਯੂਕਰੇਨ ਦੀ ਰਸ਼ੀਆ ਆਪਣੇ ਅੰਡਰ ਕਰ ਚੁੱਕਿਆ ਹੈ, ਵਾਪਸ ਨਹੀਂ ਦੇ ਦੇਗਾ, ਯੂਕਰੇਨ ਚਾਹੁੰਦਾ ਉਹ ਵਾਪਸ ਆਏ, ਤਾਂ ਕਾਫੀ ਕੰਪਲੈਕਸ ਮਾਮਲਾ, ਪਰ ਇਹ ਬਹੁਤ ਜਲਦੀ ਸੁਲਝ ਜਾਣਾ ਹੈ।
ਬਿਲਕੁਲ। ਹੂੰ ਹੂੰ ਬਿਲਕੁਲ। ਟਰੰਪ ਦੀ ਗੱਲਬਾਤ ਕਰਦੇ ਹਾਂ ਕਿ ਟਰੰਪ ਨੇ ਇੱਕ ਕੱਲ ਜਿਹੜੀ ਮੀਟਿੰਗ ਸੱਦੀ, ਉਹਦੇ ਵਿੱਚ ਉਹਨਾਂ ਨੇ ਫਟਕਾਰ ਲਗਾਈ ਹੈ ਕਿ ਜਿਹੜੇ ਤਿੰਨ ਹਜ਼ਾਰ ਬੱਚੇ ਜਿਹੜੇ ਫੜਦੇ ਪਏ ਅਨਲੀਗਲ ਫੜੋ, ਹੋਰ ਵੀ ਫੜੋ, ਇਹਨੂੰ ਤੇਜ਼ ਗਤੀਵਿਧੀ ਕਰੋ। ਉਸ ਬਾਰੇ ਕੀ ਕਹੋਗੇ ਇਮੀਗ੍ਰੇਸ਼ਨ ਬਾਰੇ?
ਬਿਲਕੁਲ, ਇਹ ਟਰੰਪ ਦਾ ਮੈਂਡੇਟ ਸੀ। ਉਹ ਜਿੱਤ ਕੇ ਇਲੈਕਸ਼ਨ 'ਚ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਇਲੀਗਲਸ ਜਿਹੜੇ ਨੇ ਉਹਨਾਂ ਨੂੰ ਡਿਪੋਰਟ ਕਰਾਂਗਾ, ਔਰ ਇਹ ਬਿਲਕੁਲ ਜਿਹੜੀ ਮੁਹਿੰਮ ਬੜੀ ਤੇਜ਼ੀ ਨਾਲ ਚੱਲ ਰਹੀ ਹੈ।
ਹੂੰ
ਔਰ ਇਲੀਗਲਸ ਜਿਹੜੇ ਨੇ, ਜਿਨ੍ਹਾਂ ਨੇ ਕ੍ਰਿਮੀਨਲ ਬੈਕਗ੍ਰਾਉਂਡ ਨੇ, ਜਿਹਨਾਂ ਆਪਾਂ ਨੂੰ ਪਤਾ ਹੈ ਕਿ ਉਹ ਸੱਤ ਲੱਖ ਤੋਂ ਜ਼ਿਆਦਾ ਨੇ ਇਲੀਗਲ, ਜਿਨ੍ਹਾਂ ਦੇ ਡਿਪੋਰਟੇਸ਼ਨ ਆਰਡਰ ਨੇ ਔਰ ਜਿਨ੍ਹਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਨੇ, ਤੇ ਉਹਨਾਂ ਨੂੰ ਪਕੜਿਆ ਜਾ ਰਿਹਾ ਹੈ।
ਹੂੰ ਜੀ ਹੂੰ
ਔਰ ਉਹ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਬਿਲਕੁਲ ਪ੍ਰੈਜ਼ੀਡੈਂਟ ਟਰੰਪ ਨੇ ਆਪ ਤੇ ਨਹੀਂ ਕਿਹਾ, ਪਰ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ ਅੱਗੇ ਸੈਕਟਰੀ ਆਫ ਹੋਮਲੈਂਡ ਸਿਕਿਉਰਿਟੀ ਤੇ ਆਈਸ ਦੇ ਉਹਨਾਂ ਨੇ ਕਿਹਾ ਕਿ ਇਹਨੂੰ ਮੁਹਿੰਮ ਨੂੰ ਤੇਜ਼ ਕੀਤਾ ਜਾਏ।
ਬਿਲਕੁਲ, ਸੈਕਟਰੀ ਇਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਆਪਣੇ ਦੇਸ਼ ਬਾਰੇ। ਵਿਦੇਸ਼ ਤੋਂ ਬਾਅਦ ਇਸ ਟਾਈਮ ਪੰਜਾਬ ਦੇ ਵਿੱਚ ਕਾਫੀ ਜ਼ਮੀਨਾਂ ਰਿਕੁਆਇਰ ਕੀਤੀਆਂ ਜਾ ਰਹੀਆਂ, ਇੱਕ ਸਮਾਰਟ ਸਿਟੀ, ਸਮਾਰਟ ਪੰਜਾਬ ਬਣਾਉਣ ਦੀ ਗੱਲਬਾਤ ਕੀਤੀ ਜਾ ਰਹੀ ਹੈ, ਜਿੱਥੇ ਟੂਰਿਸਟ ਇੰਡਸਟਰੀ ਵਗੈਰਾ ਆਏਗੀ। ਕਿਸ ਤਰ੍ਹਾਂ ਦੇਖਦੇ ਹੋ? ਅਕਾਲੀ ਦਲ ਰੋਡਾਂ ਤੇ ਉਤਰ ਗਿਆ, ਕਹਿੰਦਾ ਕਿ ਬਿਲਕੁਲ ਨਹੀਂ ਹੋਣੀ ਚਾਹੀਦੀ, ਜ਼ਮੀਨਾਂ ਖਤਮ ਹੋ ਜਾਣਗੀਆਂ ਜੇ ਕੋਈ ਇਦਾਂ ਦੀ ਸਿਟੀ, ਸਮਾਰਟ ਸਿਟੀ ਪੰਜਾਬ ਦੇ ਵਿੱਚ ਬਣੇਗੀ।
ਉਹ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ ਤੇ ਪੰਜਾਬ ਦੀ ਇਸ ਕੁਝ ਸਮਝ ਨਹੀਂ ਆਉਂਦੀ।
ਹੂੰ
ਸੱਚੀ ਗੱਲ ਤੁਹਾਨੂੰ ਦੱਸੀਏ, ਪੰਜਾਬ ਦੀ ਮੈਂਟੈਲਿਟੀ, ਤਰੱਕੀ ਵੱਲ ਪੰਜਾਬ ਜਾਣਾ ਨਹੀਂ ਚਾਹੁੰਦਾ, ਡਿਵੈਲਪਮੈਂਟ ਵੱਲ ਪੰਜਾਬ ਜਾਣਾ ਨਹੀਂ ਚਾਹੁੰਦਾ।
ਹੂੰ ਹੂੰ
ਪਿੱਛੇ ਮੈਂ ਖਬਰ ਪੜ੍ਹੀ ਸੀ ਕਿ ਇੱਕ ਪੇਪਰ ਮਿਲ ਲੱਗ ਰਹੀ ਸੀ ਅਨੰਦਪੁਰ ਸਾਹਿਬ ਦੇ ਕੋਲ ਤੇ ਉਹਨੂੰ ਵੀ ਪੋਲੀਟੀਕਲ ਐਂਗਲ ਦਿੱਤਾ ਗਿਆ ਤੇ ਜਥੇਦਾਰ ਸਾਹਿਬ ਨੇ ਹੁਕਮਨਾਮਾ ਹੀ ਕੱਢਤਾ ਕਿ ਇਹ ਨਹੀਂ ਆਉਣਾ ਚਾਹੀਦਾ ਇੱਥੇ।
ਜੀ, ਐਂਗਲ ਦਿੱਤਾ ਗਿਆ, ਹੂੰ ਜੀ,
ਤੇ ਇਹ ਹੈ ਜੀ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਮਿਲ, ਜੇ ਕੋਈ ਸਮਾਰਟ ਸਿਟੀ ਬਣ ਰਹੀ ਹੈ ਤੇ ਮੈਂ ਸਮਝਦਾ ਅੱਛੀ ਗੱਲ ਹੈ।
ਹੂੰ
ਅੱਜ ਜੇ ਕਿਸਾਨਾਂ ਨੂੰ ਆਪਣੀ ਜ਼ਮੀਨ ਵਿੱਚ ਨਹੀਂ ਪ੍ਰੋਫਿਟ ਹੋ ਰਿਹਾ ਜਾਂ ਅੱਜ ਪੰਜਾਬ ਕਿਸਾਨੀ ਵਿੱਚ ਇੰਨਾ ਕੰਪੀਟੀਟਿਵ ਨਹੀਂ ਰਿਹਾ, ਤੇ ਪੰਜਾਬ ਨੂੰ ਡੈਫੀਨਿਟਲੀ ਹੋਰ ਦੇਖਣਾ ਚਾਹੀਦਾ।
ਹੂੰ ਹੂੰ
ਅੱਜ ਤੁਸੀਂ ਹਰਿਆਣਾ ਨੂੰ ਵੇਖੋ, ਕਿੰਨੀ ਕੁ ਡਿਵੈਲਪਮੈਂਟ ਹੋਈ ਹੈ ਹਰਿਆਣਾ ਦੇ ਵਿੱਚ।
ਹੂੰ ਬਿਲਕੁਲ, ਹੂੰ
ਸਿਰਫ ਕਿਸਾਨੀ ਨਹੀਂ, ਹੋਰ I T ਦੇ ਦੇਖੋ, ਗੁੜਗਾਉਂ ਆ ਗਿਆ, ਹੋਰ ਚੀਜ਼ਾਂ ਕਿੰਨੀਆਂ ਆਈਆਂ ਨੇ।
ਹੂੰ ਹੂੰ ਹੂੰ
ਪਰ ਸਾਡੀ ਅਫਸੋਸ ਹੁੰਦਾ ਹੈ ਕਿ ਸਾਡੀ ਜਿਹੜੀ ਪੰਜਾਬ ਦੇ ਜਦੋਂ ਵੀ ਕੋਈ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ ਤੇ ਬੜੇ ਰੋੜੇ ਅਟਕਾਏ ਜਾਂਦੇ ਨੇ।
ਜੀ, ਹੂੰ
ਹਾਲਾਂਕਿ ਮੈਂ ਮਾਲ ਬਣਾਉਣਾ ਜਾਂ ਸਮਾਰਟ ਸਿਟੀ ਬਣਾਉਣਾ, ਇਹ ਇਹ ਕੋਈ ਮੈਂ ਇੰਨੀ ਵੱਡੀ ਡਿਵੈਲਪਮੈਂਟ ਨਹੀਂ ਸਮਝਦਾ।
ਹੂੰ ਹੂੰ
ਮੈਂ ਇਸ ਤੋਂ ਬਿਹਤਰ ਚਾਹਾਂਗਾ ਕਿ ਉੱਥੇ ਕੋਈ ਇੰਡਸਟਰੀ ਲੱਗੇ, ਕੋਈ ਹੌਸਪੀਟਲਸ ਆਉਣ, ਯੂਨੀਵਰਸਿਟੀਆਂ ਆਉਣ, ਤਾਂ ਲੋਕਾਂ ਨੂੰ ਕੰਮ ਰੋਜ਼ਗਾਰ ਮਿਲੇ।
ਹੂੰ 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 ਹੂੰ
ਕਿਉਂਕਿ ਤੁਸੀਂ ਸਮਾਰਟ ਸਿਟੀ ਬਣਾਓਗੇ ਤੇ ਉੱਥੇ ਤੇ ਅਪਾਰਟਮੈਂਟ ਘਰ ਬਣਾ ਕੇ ਵੇਚੋਗੇ, ਮਾਲਾਂ ਵਿੱਚ ਲੋਕ ਦੁਕਾਨਾਂ ਖੋਲ੍ਹ ਲੈਣਗੇ ਤੇ ਚਲੋ ਥੋੜ੍ਹੀ ਬਹੁਤ ਜੌਬਸ ਉਹਦੇ ਨਾਲ ਆਉਣਗੀਆਂ, ਪਰ ਜਿਹੜੀ ਹਾਈ ਲੈਵਲ ਦੀ ਹਾਈ ਸਕਿੱਲ ਜੌਬਸ ਨੇ ਉਹ ਪੰਜਾਬ ਨੂੰ ਚਾਹੀਦੀ।
ਹੂੰ ਕ੍ਰੀਏਟ ਹੋਏਗੀ, ਬਿਲਕੁਲ। ਹੂੰ ਪੰਜਾਬ ਤੇ ਇੱਕ ਐਗਰੀਕਲਚਰ ਜਾਣਿਆ ਜਾਂਦਾ ਸੀ, ਆਪਣੇ ਖੇਤੀਬਾੜੀ ਸੂਬਾ ਕਿਹਾ ਜਾਂਦਾ ਸੀ, ਉਹ ਖਤਮ ਹੋ ਜਾਏਗਾ,
ਦੇਖੋ, ਖਤਮ ਤੇ ਨਹੀਂ ਹੋ ਜਾਏਗਾ, ਪਰ ਪਰ ਹਰ ਖੇਤਰ, ਹਰ ਦੇਸ਼ ਜਿਹੜਾ ਨਾ, ਉਹ ਟਾਈਮ ਦੇ ਹਿਸਾਬ ਨਾਲ ਆਪਣੇ ਆਪ ਨੂੰ ਦੂਰ ਦੀ ਸੋਚ ਕੇ ਅਪਗ੍ਰੇਡ ਕਰਦੇ ਰਹਿੰਦੇ।
ਅਪਗ੍ਰੇਡ ਕਰਦਾ, ਹੂੰ
ਅੱਜ ਤੁਸੀਂ ਵੇਖੋ ਕਿ ਤੁਹਾਡੇ ਦੁਬਈ ਨੂੰ ਵੇਖ ਲਓ, ਉਹਨਾਂ ਨੇ ਅੱਜ ਤੋਂ ਸੌ ਸਾਲ ਦੂਰ ਦਾ ਵੇਖ ਲਿਆ ਸੀ ਕਿ ਤੇਲ ਦੀ ਜਿਹੜੀ, ਅੱਜ ਅਸੀਂ ਤੇਲ ਦੇ ਨਾਲ ਅਮੀਰ ਹੋਏ ਹਾਂ, ਪਰ ਤੇਲ ਕੱਲ੍ਹ ਹਰ ਹਰ ਵੇਲੇ ਨਹੀਂ ਰਹਿਣਾ, ਜਾਂ ਤੇ ਖਤਮ ਹੋ ਜਾਣਾ ਜਾਂ ਇਲੈਕਟ੍ਰਿਕ ਗੱਡੀਆਂ ਆ ਰਹੀਆਂ ਨੇ।
ਹੂੰ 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 ਬਿਲਕੁਲ, ਹੂੰ ਹੂੰ ਹੂੰ
ਉਹਨਾਂ ਨੇ ਦੁਬਈ ਨੂੰ ਇੱਕ ਟੂਰਿਜ਼ਮ ਬੇਸਡ ਇੱਕ ਹੋਰ ਕਿਸਮ ਦੀ ਇਕਨੋਮੀ ਬਣਾਤਾ ਹੈ ਔਰ ਹੁਣ ਉਹ ਆਇਲ ਤੇ ਡਿਪੈਂਡੈਂਟ ਹੀ ਨਹੀਂ ਨੇ।
ਹੂੰ ਹੂੰ ਬਿਲਕੁਲ।
ਸੋ ਇਹ ਚੀਜ਼ਾਂ ਜਿਹੜੇ ਵਿਜ਼ਨਰੀ ਲੋਕ ਹੁੰਦੇ ਨੇ, ਦੇਖਦੇ ਨੇ। ਅਨਫੋਰਚੂਨੇਟਲੀ ਸਾਡੀ ਪੰਜਾਬ ਵਿੱਚ ਇਸ ਵੇਲੇ ਲੀਡਰਸ਼ਿਪ ਹੈ ਹੀ ਨਹੀਂ ਜਿਹੜੀ ਅੱਗੇ ਦੀ ਸੋਚ ਸਕੇ ਕਿ ਅਸੀਂ ਕਿੱਥੇ ਪੰਜਾਬ ਨੂੰ ਲੈ ਕੇ ਜਾਣਾ।
ਹੂੰ ਬਿਲਕੁਲ।
ਤੁਸੀਂ ਮਲੇਸ਼ੀਆ ਲੈ ਲਓ, ਮਲੇਸ਼ੀਆ ਵਿੱਚ ਇੱਕ ਇੱਕ ਟਾਈਮ ਤੇ ਪੇਪਰ ਦੀ ਬੜੀ ਫਾਰਮਿੰਗ ਹੁੰਦੀ ਸੀ, ਫਿਰ ਉਹ ਉਹ ਖਤਮ ਹੋਈ ਉੱਥੇ, ਫਿਰ ਉਹ ਪਾਮ ਆਇਲ ਦੇ ਉਹ ਨੰਬਰ ਇੱਕ ਹੋ ਗਏ, ਤੇਲ ਦਾ ਹੁਣ ਕਾਫੀ ਆਉਂਦਾ, ਉਹ ਵੀ ਹੁਣ ਖਤਮ ਹੋ ਰਿਹਾ।
ਹੂੰ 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 ਬਿਲਕੁਲ ਜੀ,
ਹੁਣ ਉਹ I T sector ਵਿੱਚ ਬੜੇ ਅੱਗੇ ਜਾ ਰਹੇ ਨੇ।
ਹੂੰ
ਸੇ ਲੋਕੀ ਜਿਵੇਂ ਜਿਵੇਂ ਬਦਲਦੇ ਨੇ, ਇਵੋਲਵ ਹੁੰਦੇ ਨੇ ਟਾਈਮ ਦੇ ਹਿਸਾਬ ਨਾਲ।
ਟਾਈਮ ਦੇ ਹਿਸਾਬ ਦੇ ਨਾਲ ਅਪਗ੍ਰੇਡ।
ਅੱਜ ਇੱਕ ਟਾਈਮ ਸੀ ਕਿ ਭਾਰਤ ਵਿੱਚ ਸਿਰਫ ਪੰਜਾਬ ਹੀ ਗੇਹੂੰ ਉਗਾਉਂਦਾ ਸੀ, ਅੱਜ ਹਰ ਸਟੇਟ ਉਗਾਉਣ ਲੱਗ ਪਈ ਹੈ, ਹਰ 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 ਪੂਰੇ ਭਾਰਤ ਵਿੱਚ ਕਿਸਾਨੀ ਸ਼ੁਰੂ ਹੋ ਗਈ ਹੈ।
ਹੂੰ ਹੂੰ ਬਿਲਕੁਲ ਜੀ।
ਸੋ ਪੰਜਾਬ ਨੂੰ ਹੁਣ ਹੋਰ ਚੀਜ਼ਾਂ ਵਿੱਚ ਵੀ ਆਪਣਾ ਵਿਜ਼ਨ ਕਰਨਾ ਚਾਹੀਦਾ।
ਇੱਕ ਤੋਂ ਛੇ ਜੂਨ ਦੇ ਵਿੱਚ ਵਿੱਚ ਸ਼ਹੀਦੀ ਦਿਹਾੜਾ ਆਉਂਦਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸ਼ਹਾਦਤ ਹੋਈ ਸੀ ਉਸ ਦਿਨ ਦੇ ਵਿੱਚ ਕਾਂਗਰਸ ਸਰਕਾਰ ਵੱਲੋਂ ਅਟੈਕ ਕੀਤਾ ਗਿਆ ਸੀ ਗੋਲਡਨ ਟੈਂਪਲ ਹਰਮੰਦਰ ਸਾਹਿਬ ਦੇ ਉੱਤੇ। ਇਹ ਮਸਲਾ ਹਮੇਸ਼ਾ ਭਖਦਾ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਲਗਾਉਣੀਆਂ, ਲੋਕੀ ਪਹਿਲਾਂ ਡਰਦੇ ਸੀ ਗੱਲ ਕਰਨ ਨੂੰ, ਹੁਣ ਪੰਨੂ ਦੇ ਸਾਹਮਣੇ ਹੋ ਕੇ ਲੋਕੀ ਪੰਜਾਬ ਤੋਂ ਵੀਡੀਓ ਪਾਣੀਆਂ ਸ਼ੁਰੂ ਹੋਣ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਜੂਨ ਦਾ ਘੱਲੂਘਾਰਾ ਹੈ ਉਹ ਬਿਲਕੁਲ ਸਿੱਖਾਂ ਦੇ ਉੱਪਰ ਇੱਕ ਹਮਲਾ ਸੀ, ਪਲੈਨਡ ਹਮਲਾ ਸੀ ਇੰਦਰਾ ਗਾਂਧੀ ਵੱਲੋਂ, ਕਾਂਗਰਸ ਵੱਲੋਂ, ਗਾਂਧੀ ਪਰਿਵਾਰ ਵੱਲੋਂ।
ਹੂੰ ਕਾਂਗਰਸ ਵੱਲੋਂ, ਹੂੰ ਹੂੰ ਜੀ
ਉਹਦੇ ਵਿੱਚ ਇੰਦਰਾ ਗਾਂਧੀ ਵੀ ਇਨਵੋਲਵ ਸੀ, ਰਾਜੀਵ ਗਾਂਧੀ ਵੀ ਇਨਵੋਲਵ ਸੀ, ਅਰੁਣ ਨਹਿਰੂ ਵੀ ਇਨਵੋਲਵ ਸੀ, ਔਰ ਬੜੇ ਪਲੈਨਡ ਤਰੀਕੇ ਨਾਲ ਇਹ ਕੀਤਾ ਗਿਆ ਸੀ। ਕਈ ਤੇ ਕਹਿੰਦੇ ਨੇ ਕਿ ਸੰਤ ਭਿੰਡਰਾਂਵਾਲੇ ਨੂੰ ਵੀ ਯੂਜ਼ ਕੀਤਾ ਗਿਆ ਸੀ, ਔਰ ਉਸ ਵੇਲੇ ਦੀ ਸਾਰੀ ਸਿੱਖ ਲੀਡਰਸ਼ਿਪ ਵੀ ਇਨਵੋਲਵ ਸੀ, ਜ਼ੈਲ ਸਿੰਘ, ਬੂਟਾ ਸਿੰਘ, ਦਰਬਾਰਾ ਸਿੰਘ, ਸਾਡੇ ਅਕਾਲੀ ਪਾਰਟੀ ਵੀ।
ਹੂੰ ਹੂੰ
ਕਈ ਉਸ ਵੇਲੇ ਗੱਲਾਂ ਹੋਈਆਂ ਨੇ ਜਿਹੜੀ ਅੱਜ YouTube ਤੇ ਸਭ ਸਾਹਮਣੇ ਆ ਜਾਂਦਾ ਹੈ।
ਸਭ ਬਿਲਕੁਲ।
ਪਰ ਜਿਹੜਾ ਸ਼ਹਾਦਤ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ, ਉਹਨਾਂ ਨੂੰ ਕੋਈ ਡਿਨਾਈ ਨਹੀਂ ਕਰ ਸਕਦਾ, ਉਹਨੂੰ ਕੋਈ ਡਿਨਾਈ ਨਹੀਂ ਕਰ ਸਕਦਾ।
ਹੂੰ ਬਿਲਕੁਲ। ਹੂੰ
ਅਸੀਂ ਡਿਬੇਟ ਕਰ ਸਕਦੇ ਹਾਂ ਬਈ ਉਹ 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 ਸਹੀ ਸੀ ਜਾਂ ਗਲਤ ਸੀ ਜਾਂ ਸ਼ਹੀਦੀ ਨਹੀਂ ਦਿੰਦੇ ਤੇ ਅੱਜ ਸਾਨੂੰ ਉਹਨਾਂ ਦੀ ਹੋਰ ਕੌਮ ਨੂੰ ਹੋਰ ਫਾਇਦੇ ਹੁੰਦੇ ਸਨ, ਜੇ ਅੱਜ ਉਹ ਸਾਡੇ ਲੀਡਰ ਬਣ ਕੇ ਰਹਿੰਦੇ ਤੇ ਹੋਰ ਵੀ ਸਾਡੀ ਕੌਮ ਨੇ ਅੱਗੇ ਜਾਣਾ ਸੀ, ਜਾਂ ਜੋ ਵੀ ਅਸੀਂ ਉਹਨਾਂ ਦੇ ਕਿੰਤੂ ਪਰੰਤੂ ਕਰੀਏ, ਪਰ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਡਿਨਾਈ ਨਹੀਂ ਕਰ ਸਕਦੇ।
ਹੂੰ
ਔਰ ਮੈਂ ਤੇ ਉਸ ਦੌਰ ਵਿੱਚ ਬਿਲਕੁਲ ਇੱਕ ਯੰਗ ਟੀਨੇਜਰ ਸੀਗਾ, ਔਰ ਮੈਂ ਦੇਖਿਆ ਸੀ ਕਿ ਉਹਨਾਂ ਨੇ ਕਿਵੇਂ ਕੌਮ, ਇੱਕ ਸੁੱਤੀ ਕੌਮ ਨੂੰ ਜਗਾਇਆ ਸੀ, ਔਰ ਬਹੁਤ ਵੱਡੀ ਸ਼ਹਾਦਤ ਸੀ ਉਹਨਾਂ ਦੀ।
ਹੂੰ ਹੂੰ
ਔਰ ਜੋ ਸਾਡੀ ਕੌਮ ਨਾਲ ਚੁਰਾਸੀ ਵਿੱਚ ਹੋਇਆ ਉਹ ਕਦੀ ਵੀ ਨਹੀਂ ਭੁੱਲਣਾ ਚਾਹੀਦਾ, ਨਾ ਹੀ ਭੁਲਾਉਣਾ ਚਾਹੀਦਾ।
ਹੂੰ ਬਿਲਕੁਲ, ਕਿਉਂਕਿ ਇਹ ਕਾਫੀ ਵਿਵਾਦ ਹੁੰਦਾ ਜੂਨ ਦੇ ਵਿੱਚ, ਇੱਕ ਬਹੁਤ ਕ੍ਰਿਟੀਕਲ ਦਿਨ ਹੁੰਦਾ ਪਹਿਲਾ ਹਫਤਾ, ਕਿਉਂਕਿ ਇੱਕ ਤੋਂ ਛੇ ਜੂਨ ਦੇ ਵਿੱਚ ਵਿੱਚ ਲੋਕੀ ਰੋਡਾਂ ਤੇ ਉਤਰਦੇ ਨੇ, ਫੋਟੋਆਂ ਕੋਈ ਲਗਾਉਣ ਦੇ ਹੱਕ 'ਚ, ਕੋਈ ਨਾ ਲਗਾਉਣ ਦੇ ਹੱਕ 'ਚ। ਕਿਉਂ ਲੋਕੀ ਕਿਉਂ ਡਰਦੇ ਕਿਉਂ ਨੇ ਫੋਟੋ ਦੇ ਨਾਲ?
ਫੋਟੋ, ਮੈਨੂੰ ਇਹ ਦੱਸੋ, ਫੋਟੋ ਲਗਾਉਣ ਵਿੱਚ ਲੋਕਾਂ ਦਾ ਹੱਕ ਹੈ ਬਿਲਕੁਲ, ਜੋ ਮਰਜ਼ੀ ਲਗਾਉਣ।
ਬਿਲਕੁਲ। ਹੂੰ
ਅੱਜ ਸਿੱਖਾਂ ਨੂੰ ਅਗਰ ਸਾਡਾ, ਅਸੀਂ ਅਗਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੂੰ ਆਪਣਾ ਹੀਰੋ ਮੰਨਦੇ ਹਾਂ, ਔਰ ਦਰਬਾਰ ਸਾਹਿਬ ਵਿੱਚ ਵੀ ਉਹਨਾਂ ਦਾ ਸਥਾਨ ਹੈ, ਔਰ ਤੇ ਔਰ ਅਗਰ ਕੋਈ ਸਿੱਖ ਫੋਟੋ ਲਾਉਣਾ ਚਾਹੁੰਦਾ ਹੈ ਤੇ ਲਗਾਏ, ਕੋਈ ਕਿਸੇ ਨੂੰ ਮਨਾਹੀ ਨਹੀਂ।
ਹੂੰ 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 ਬਿਲਕੁਲ।
ਕੋਈ ਜਿਸ ਤਰ੍ਹਾਂ ਕੋਈ ਹਿੰਦੂ ਜਾਂ ਕੋਈ ਸਿੱਖ ਜਾਂ ਕੋਈ ਕ੍ਰਿਸਚੀਅਨ ਜਾਂ ਕੋਈ ਵੀ ਆਪਣੇ ਇੰਦਰਾ ਗਾਂਧੀ ਦੀ ਫੋਟੋ ਲਾਣਾ ਚਾਹੁੰਦਾ, ਕਈ ਸਿੱਖ ਨੇ ਜਿਹੜੇ ਇੰਦਰਾ ਗਾਂਧੀ ਦੀ ਫੋਟੋ ਲਾਉਂਦੇ ਨੇ, ਤੇ ਉਹਦੇ 'ਚ ਕੀ ਹੋ ਗਿਆ?
ਬਿਲਕੁਲ। ਉਹਨਾਂ ਵਾਸਤੇ ਆਈਡਲ ਆ।
ਬਿਲਕੁਲ, ਤੇ ਇਹਦੇ 'ਚ ਕੋਈ ਐਸੀ ਗੱਲ ਨਹੀਂ ਹੈ। ਜਿਹੜਾ ਜੇ ਜੇ ਡੈਮੋਕ੍ਰੈਟਿਕ ਮੁਲਕ ਹੈ ਭਾਰਤ ਨੂੰ ਅਸੀਂ ਕਹਿੰਦੇ ਆ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਤੇ ਉੱਥੇ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਅਧਿਕਾਰ ਹੈ, ਤੁਸੀਂ ਫੋਟੋ ਲਾਓ।
ਕਿਉਂਕਿ ਸੰਤਾਂ ਨੂੰ, ਫੋਟੋ ਨੂੰ ਤੇ ਖਾਲਿਸਤਾਨ ਨੂੰ ਦੋਨਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਕਿ ਖਾਲਿਸਤਾਨ
ਨਹੀਂ, ਦੇਖੋ, ਬਿਲਕੁਲ ਇਹ ਗਲਤ ਗੱਲ ਹੈ। ਇਹ ਸੰਤਾਂ ਦੀ ਜਿਹੜੀ ਕੁਰਬਾਨੀ ਸੀ, ਜਿਹੜੀ ਸ਼ਹੀਦੀ ਸੀ, ਔਰ ਜਿਹੜੇ ਉਹਨਾਂ ਦੇ ਨਾਲ ਜਿਹੜੇ ਮਿਲੀਟੈਂਟਸ ਮਿਲੀਟੈਂਟਸ ਨੇ ਜਿਹੜੀ ਸ਼ਹੀਦੀਆਂ ਪਾਈਆਂ ਦਰਬਾਰ ਸਾਹਿਬ ਵਿੱਚ, ਉਸ ਤੋਂ ਬਾਅਦ ਵੀ ਲਹਿਰ ਵਿੱਚ, ਉਹ ਉਹ ਸ਼ਹੀਦ ਹੋ ਗਏ। ਹੁਣ ਇਹ ਬਾਕੀ ਜਿਹੜੇ ਲੋਕ ਨੇ ਨਾ, ਇਹ ਉਹਨਾਂ ਦੀ ਸ਼ਹੀਦੀ ਦਾ ਫਾਇਦਾ ਚੁੱਕ ਰਹੇ ਨੇ। ਇਹ ਇਹਨਾਂ ਨੇ ਕੋਈ ਕੁਰਬਾਨੀ ਨਹੀਂ ਦਿੱਤੀ, ਠੀਕ ਹੈ।
ਹੂੰ ਬਿਲਕੁਲ।
ਇਹ ਸਿਰਫ ਇਹ ਤੇ ਉਸ ਵੇਲੇ ਸਾਰੇ ਕ੍ਰਿਮੀਨਲ ਸਨ ਜਿਹੜੇ ਬਾਅਦ ਵਿੱਚ ਇਹਨਾਂ ਨੇ ਜਿਹੜੀ ਮੂਵਮੈਂਟ ਵਿੱਚ ਸਾਰਾ ਗੰਦ ਫੈਲਾਇਆ ਸੀ, ਠੀਕ ਹੈ।
ਬਿਲਕੁਲ।
ਇਹ ਜਿਹੜੇ ਜਿਹੜੇ ਸੰਤਾਂ ਦੀ ਸੋਚ ਦੇ ਸੀ, ਉਹਨਾਂ ਨੇ ਤੇ ਕੌਮ ਵਾਸਤੇ ਸ਼ਹੀਦੀ ਦਿੱਤੀ, ਔਰ ਸੰਤਾਂ ਦੀ ਸੋਚ ਕਦੀ ਵੀ ਖਾਲਿਸਤਾਨੀ ਨਹੀਂ ਸੀ।
ਹੂੰ
ਮੈਂ ਉਹਨਾਂ ਦਾ ਬੜਾ ਫਾਲੋ ਕੀਤਾ ਹੈ, ਉਹਨਾਂ ਨੇ ਕਦੀ ਨਹੀਂ ਕਿਹਾ ਕਿ ਮੈਨੂੰ ਖਾਲਿਸਤਾਨ ਚਾਹੀਦਾ। ਉਹ ਤੇ ਸਿੱਖਾਂ ਦੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੀ ਮੰਗ ਲੈ ਕੇ ਚੱਲਦੇ ਸੀ ਔਰ ਪੰਜਾਬ ਨੂੰ ਮੋਰ ਰਾਈਟਸ, ਮੋਰ ਉਹਦੇ ਵਾਸਤੇ ਕੰਮ ਕਰ ਰਹੇ ਸੀ within the framework of India.
ਤੁਸੀਂ ਪਹਿਲੇ ਸ਼ਖਸ ਹੋ ਡਾਕਟਰ ਜਸਦੀਪ ਜੀ, ਤੁਸੀਂ ਗੁਰਪਤਵੰਤ ਸਿੰਘ ਪੰਨੂ ਬਾਰੇ ਖੁੱਲ੍ਹ ਕੇ ਬੋਲੇ ਸੀ, ਯੂਨਾਈਟਿਡ ਸਟੇਟ ਅਮਰੀਕਾ ਵਿੱਚੋਂ ਖੁੱਲ੍ਹ ਕੇ ਬੋਲਦੇ ਸੀ। ਹੁਣ ਸਿਮਰਨਜੀਤ ਸਿੰਘ ਮਾਨ ਵੀ ਗੁਰਪਤਵੰਤ ਸਿੰਘ ਪੰਨੂ ਬਾਰੇ ਖੁੱਲ੍ਹ ਕੇ ਬੋਲਣ ਲੱਗ ਪਿਆ ਪੰਜਾਬ 'ਚ। ਇਹ ਹਵਾ ਕਿੱਧਰ ਦੀ ਵਾਕੀ?
ਨਹੀਂ, ਦੇਖੋ, ਇਹ ਹਵਾ ਤੇ ਪੰਨੂ ਕਦੇ ਵੀ ਸਿੱਖਾਂ ਦਾ ਲੀਡਰ ਨਹੀਂ ਸੀ, ਔਰ ਕੋਈ ਵੀ ਬੰਦਾ ਉਹਨੂੰ ਵੇਖ ਰਿਹਾ ਸੀ ਕਿ ਇਹ ਤੇ ਓਪਰਚੁਨਿਸਟ ਹੈ, ਇਹ ਤੇ ਪੈਸੇ ਬਣਾ ਰਿਹਾ, ਇਹ ਤੇ ਵਿਕਾਊ ਡਮਰੂ ਹੈ, ਜੋ ਜੋ ਇਹਨੂੰ ਚੁੱਕ ਲੈ ਉਹਦੇ ਨਾਲ ਹੀ ਵੱਜਣ ਲੱਗ ਪਏਗਾ।
ਉਹ ਤੇ ਨਹੀਂ ਹੈਗਾ। ਹੂੰ ਹੂੰ
ਸੋ ਉਹਦੀ ਤੇ ਸਾਰੀਆਂ ਰਿਪੋਰਟਾਂ ਬਾਹਰ ਆ ਗਈਆਂ ਨੇ ਤੇ ਉਹਨੇ ਤੇ ਕੌਮ ਦਾ ਘਾਣ ਹੀ ਕਰਨਾ ਹੈ।
ਹੂੰ
ਉਹਨੇ ਹੁਣ ਵੱਡੇ ਵੱਡੇ ਐਲਾਨ ਕਰਕੇ ਪਿੱਛੇ ਜਿਹੜੀ ਇੰਡੀਆ ਪਾਕਿਸਤਾਨ ਦੀ ਝੜਪ ਹੋਈ ਸੀ, ਉਹਦੇ ਵਿੱਚ ਕਿਹਾ ਮੈਂ ਗਿਆਰਾਂ ਮਿਲੀਅਨ ਦਿਆਂਗਾ, ਤੁਸੀਂ ਜਾ ਕੇ ਸਪਾਈਂਗ ਕਰੋ ਪਾਕਿਸਤਾਨ ਵਾਸਤੇ।
ਬਿਲਕੁਲ। ਹੂੰ ਹੂੰ ਹੂੰ
ਤੇ ਇੱਕ ਹੁਣ ਸਾਡਾ ਯੰਗ ਬੱਚਾ ਅਰੈਸਟ ਹੋ ਗਿਆ ਤੇ ਉਹਨੂੰ ਕਿਉਂ ਨਹੀਂ ਦਿੰਦਾ ਹੁਣ ਗਿਆਰਾਂ ਮਿਲੀਅਨ ਉਹਦੀ ਫੈਮਿਲੀ ਨੂੰ?
ਹੂੰ ਜਿਨ੍ਹਾਂ ਦੇ ਸਿੱਖ ਫੈਮਲੀਆਂ ਮਰੀਆਂ, ਉਹਨਾਂ ਨੂੰ ਕਿੰਨੇ ਕੁ ਪੈਸੇ ਦਿੱਤੇ ਨੇ?
ਇੱਕ ਵੀ ਨਹੀਂ, ਇੱਕ ਵੀ ਨਹੀਂ, ਕਿਧਰੇ ਵੀ ਨਹੀਂ ਜਾਂਦੇ।
ਹੂੰ ਗਿਆਰਾਂ ਮਿਲੀਅਨ ਕਿੱਥੇ ਫਿਰ?
ਸਿਰਫ ਇਹ ਸਿਰਫ ਗੱਲਾਂ ਕਰਦੇ ਨੇ ਔਰ ਗਿਆਰਾਂ ਮਿਲੀਅਨ ਦੀ ਆਪਣੀ ਘਰ ਖਰੀਦਦੇ ਨੇ, ਆਪਣੀ ਗੱਡੀਆਂ ਖਰੀਦਦੇ ਨੇ, ਇੱਥੇ ਐਸ਼ ਕਰਦੇ।
ਜਿਹੜੀ ਨਵੀਂ ਪ੍ਰਾਪਰਟੀ ਲਈ ਉਹਦਾ ਰੇਟ ਤੇ ਨਹੀਂ ਕਿ ਗਿਆਰਾਂ ਮਿਲੀਅਨ ਦੱਸ ਰਹੇ ਸੀ।
ਮੈਨੂੰ ਇਸ ਬਾਰੇ ਪਤਾ ਨਹੀਂ, ਪਰ ਇਹ ਸਾਰੀ ਦੁਕਾਨਦਾਰੀ ਹੈ। ਔਰ ਜਿਹੜਾ ਖਾਲਿਸਤਾਨ ਦਾ ਜਿਹੜਾ ਮੁੱਦਾ ਹੈ, ਉਹ ਬਿਲਕੁਲ ਹੀ ਇੱਕ ਡੈਡ ਮੁੱਦਾ ਹੈ। ਔਰ ਹਾਂ, ਹੱਕ ਹੈ ਸਾਰਿਆਂ ਨੂੰ, ਹਰ ਇੱਕ ਨੂੰ ਹੱਕ ਹੈ, ਜੇ ਤੁਸੀਂ ਖਾਲਿਸਤਾਨ ਦੀ ਮੰਗ ਕਰਨੀ ਹੈ ਤੇ ਕਰੋ।
ਬਿਲਕੁਲ।
ਪਰ ਮੈਂ ਅੱਗੇ ਵੀ ਕਹਿ ਚੁੱਕਿਆ ਕਿ ਅਮਰੀਕਾ ਵਿੱਚ ਬਹਿ ਕੇ ਖਾਲਿਸਤਾਨ ਨਹੀਂ ਬਣਦਾ। ਅੱਜ ਸਿਮਰਨਜੀਤ ਸਿੰਘ ਮਾਨ ਕਿੰਨੇ ਸਾਲਾਂ ਤੋਂ ਖਾਲਿਸਤਾਨ ਦੇ ਨਾਂ ਤੇ ਉਹ ਵੀ ਪਾਰਟੀ ਚਲਾ ਰਹੇ ਨੇ ਇੰਡੀਆ ਵਿੱਚ ਬਹਿ ਕੇ।
ਬਿਲਕੁਲ। ਹੂੰ
ਕਿੰਨੀ ਸਪੋਰਟ ਹੈ ਉਹਨਾਂ ਦੀ ਪਾਰਟੀ ਨੂੰ ਪੰਜਾਬ ਵਿੱਚ?
ਜ਼ੀਰੋ।
ਜ਼ੀਰੋ।
ਹੂੰ
ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ, ਉਹ ਉੱਥੇ ਖੁਸ਼ਹਾਲ ਨੇ। ਮੈਂ ਇਹ ਨਹੀਂ ਕਹਿ ਰਿਹਾ ਕਿ ਸਿੱਖਾਂ ਨੂੰ ਉੱਥੇ ਕੋਈ ਸਭ ਕੁਝ ਠੀਕ ਹੈ। ਸਿੱਖਾਂ ਨੂੰ ਉੱਥੇ ਮਸਲੇ ਹੈ ਨੇ, ਪਰ ਜਿਵੇਂ ਹਰ ਉੱਥੇ ਕਮਿਊਨਿਟੀ ਨੂੰ ਮਸਲੇ ਨੇ, ਹਿੰਦੂਆਂ ਨੂੰ ਵੀ ਮਸਲੇ ਨੇ ਉੱਥੇ, ਕ੍ਰਿਸਚੀਅਨਸ ਨੂੰ ਵੀ ਮਸਲੇ ਨੇ, ਮੁਸਲਮਾਨਾਂ ਨੂੰ ਵੀ ਮਸਲੇ ਨੇ, ਉਹ ਤੇ ਹਰ ਜਗ੍ਹਾ ਆਉਂਦੇ ਨੇ, ਪਰ ਸਿੱਖ ਉੱਥੇ ਇਹ ਆਪਣੇ ਮਸਲੇ ਹੱਲ ਕਰਵਾਉਂਦੇ ਨੇ, ਉੱਥੇ ਲੜਦੇ ਨੇ, ਉੱਥੇ ਸਰਕਾਰਾਂ ਨਾਲ ਟੱਕਰ ਲੈਂਦੇ ਨੇ, ਕੋਰਟ ਜੁਡੀਸ਼ੀਅਲ ਸਿਸਟਮ ਯੂਜ਼ ਕਰਦੇ ਨੇ, ਸੰਵਿਧਾਨ ਨੂੰ ਯੂਜ਼ ਕਰਦੇ ਨੇ ਔਰ ਸਿੱਖ ਉੱਥੇ ਦੇ ਬੜੇ ਸਮਰੱਥ ਨੇ।
ਬਿਲਕੁਲ। ਹੂੰ ਹੂੰ ਬਿਲਕੁਲ। ਬਿਲਕੁਲ।
ਔਰ ਉਹ ਖਾਲਿਸਤਾਨ ਪੰਜਾਬ ਵਿੱਚ ਮੈਂ ਵੇਖਿਆ ਹੈ, ਉਹ ਜਾਂ ਪੰਜਾਬ ਤੋਂ ਬਾਹਰ ਸਿੱਖ ਜਿੱਥੇ ਵੀ, ਉਹ ਬਿਲਕੁਲ ਖਾਲਿਸਤਾਨੀ ਚਾਹੁੰਦੇ।
ਬਿਲਕੁਲ। ਡਾਕਟਰ ਜਸਦੀਪ ਜੀ, ਜਿੱਥੇ ਤੁਸੀਂ ਇੱਕ ਪੋਲੀਟੀਕਲ ਐਨਾਲਿਸਟ ਹੋ, ਇੱਕ ਸਿੱਖ ਲੀਡਰ ਵੀ ਹੋ, ਯੂਨਾਈਟਿਡ ਸਟੇਟ ਆਫ ਅਮਰੀਕਾ ਦੇ ਵਿੱਚ ਸਿੱਖਸ ਆਫ ਅਮਰੀਕਾ ਤੁਸੀਂ ਰਨ ਕਰਦੇ ਹੋ, ਤੁਸੀਂ ਪਿੱਛੇ ਗਰੀਬ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਜੋ ਐਕਸੀਡੈਂਟਲੀ ਡੈਥ ਹੋ ਗਈ ਜਿਨ੍ਹਾਂ ਦੀ ਪਰਿਵਾਰਾਂ ਦੇ ਵਿੱਚ ਰੋਜ਼ਗਾਰ ਕਮਾਉਣ ਵਾਸਤੇ, ਇਹ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਕੀ ਪਲਾਨਿੰਗ ਕੀ ਸੀ ਕਿ ਉਹਨਾਂ ਨੂੰ ਇਹ ਇਹ ਦਿੱਤੇ ਜਾਣ, ਸਪੋਰਟ ਦਿੱਤੀ ਜਾਵੇ ਸਿੱਖਸ ਆਫ ਅਮਰੀਕਾ ਵੱਲੋਂ? ਤੁਸੀਂ ਮਾਲੀ ਹਾਲਤ ਉਹਨਾਂ ਦੀ ਦੇਖ ਕੇ ਕੀਤੀ, ਕੀ ਦੇਖਿਆ ਜੀ?
ਦੇਖੋ, ਇਹ ਇਹ ਕੋਈ ਇੱਕ ਬੰਦੇ ਦੀ ਸੋਚ ਨਹੀਂ ਹੁੰਦੀ।
ਹੂੰ
ਸਾਡੀ ਬੜੀ ਵੱਡੀ ਆਰਗੇਨਾਈਜੇਸ਼ਨ ਹੈ, ਤੁਹਾਨੂੰ ਪਤਾ ਹੈ, ਸਾਡੇ ਕਈ ਮੈਂਬਰਸ ਨੇ ਅਮਰੀਕਾ ਵਿੱਚ ਹੀ, ਸਾਡੇ ਬੋਰਡ ਦੇ ਕਈ ਡਾਇਰੈਕਟਰਸ ਨੇ, ਬਲਜਿੰਦਰ ਸਿੰਘ ਸ਼ੰਮੀ ਹੈ, ਗੁਰਵਿੰਦਰ ਸੇਠੀ ਹੈ, ਜਸਵਿੰਦਰ ਜੌਨੀ ਹੈ, ਸਾਡੇ ਪ੍ਰਧਾਨ ਸਾਹਿਬ ਨੇ ਕਮਲਜੀਤ ਸਿੰਘ ਸੋਨੀ, ਗੁਜਰਾਲ ਸਾਹਿਬ ਨੇ, ਹੋਰ ਬੜੇ ਹੀ ਸੁਖਪਾਲ ਧਨੋਆ ਜੀ ਨੇ।
ਜੀ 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 ਹੂੰ
ਔਰ ਸਾਰੇ ਅਸੀਂ ਜਦੋਂ ਬਹਿੰਦੇ ਹਾਂ ਤੇ ਗੱਲਾਂ ਸੋਚੀ ਦੀਆਂ ਨੇ।
ਹੂੰ
ਔਰ ਇੰਡੀਆ ਵਿੱਚ thanks to amazing T V, ਉੱਥੇ ਵੀ ਬੜਾ ਸਾਡਾ ਨੈਟਵਰਕ ਇਸ ਵੇਲੇ ਹੈ, ਤੇ ਇਹ ਸਾਰਿਆਂ ਦੇ ਵਿਚਾਰ ਤੋਂ ਬਾਅਦ ਇਹ ਗੱਲਾਂ ਆਈਆਂ ਨੇ ਕਿ ਵੀ ਸਾਨੂੰ ਜਿਹੜੇ ਭਾਰਤ ਵਿੱਚ ਜਿਵੇਂ ਸਾਡੇ ਸਿੱਖ ਹੋਈਆਂ ਨੇ।
ਮੁਸਲਮਾਨ ਭਰਾਵਾਂ ਦੀ ਕਿੱਦਾਂ ਮਦਦ ਕੀਤੀ, ਇਹ ਦਿਮਾਗ 'ਚ ਸਿੱਖ ਹੋ ਕੇ?
ਦੇਖੋ, ਅਸੀਂ ਸਿੱਖਸ ਆਫ ਅਮਰੀਕਾ ਨੇ ਕਦੀ ਵੀ ਮੁਸਲਮਾਨ, ਹਿੰਦੂ, ਕ੍ਰਿਸਚੀਅਨ, ਸਿੱਖ, ਇਹਦੇ ਵਿੱਚ ਕਦੀ ਵੀ ਫਰਕ ਨਹੀਂ ਦੇਖਿਆ।
ਹੂੰ ਹੂੰ
ਅਸੀਂ ਹਮੇਸ਼ਾ ਹੀ, ਤੁਸੀਂ ਵੇਖਿਆ ਪਿੱਛੇ ਅਸੀਂ ਹਿੰਦੂ ਬੱਚਿਆਂ ਦੇ ਵੀ ਵਿਆਹ ਕਰਾਏ ਨੇ, ਜਿਹੜੀ ਗਰੀਬ ਹਿੰਦੂ ਬੱਚੀਆਂ ਸੀ ਉਹਨਾਂ ਦੇ ਵੀ ਵਿਆਹ ਕਰਾਏ ਨੇ।
ਹੂੰ ਬਿਲਕੁਲ ਬਿਲਕੁਲ ਕਰਾਏ,
ਅਸੀਂ ਪੰਜਾਬ ਤੋਂ ਬਾਹਰ ਵੀ ਸੇਵਾ ਕਰ ਰਹੇ ਹਾਂ। ਅਸੀਂ ਫਲੋਰੀਡਾ ਵਿੱਚ ਜਾ ਕੇ ਜਦੋਂ ਹੜ੍ਹ ਆਏ ਤੇ ਇਹ ਬਿਲਕੁਲ ਅਸੀਂ ਇਹ ਨਹੀਂ ਕਿ ਸਿੱਖਾਂ ਦੀ ਹੀ ਕਰਨੀ ਹੈ ਜਾਂ ਮੁਸਲਮਾਨਾਂ ਦੀ ਹੀ ਕਰਨੀ ਹੈ, ਪਰ ਜਦੋਂ ਅਸੀਂ ਵੇਖਿਆ ਉਹ ਟੀਵੀ ਤੇ ਇੰਟਰਵਿਊ, ਸਾਡੀ ਟੀਮ ਨੇ ਜਦੋਂ ਵੇਖਿਆ ਕਿ ਉਹ ਇੱਕੋ ਹੀ ਮੁਸਲਮਾਨ ਮੁੰਡਾ ਸੀ ਔਰ ਜਿਹਨੇ ਜੋ ਲੜਿਆ ਟੈਰਰਿਸਟ ਦੇ ਨਾਲ ਔਰ ਉਹਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਔਰ ਉਹਦੀ ਫੈਮਿਲੀ ਦੀ ਹਾਲਾਤ ਅਸੀਂ ਵੇਖੇ, ਤੇ ਸਾਨੂੰ ਲੱਗਾ ਵੀ ਉਹਦੀ ਮਦਦ ਕਰਨੀ ਚਾਹੀਦੀ।
ਬਿਲਕੁਲ ਟੈਂਪਾ। ਹੂੰ ਹੂੰ ਜੀ ਹੂੰ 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 ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਸਿੱਖ ਲੀਡਰ ਨੇ, ਯੂਨਾਈਟਿਡ ਸਟੇਟ ਆਫ ਅਮਰੀਕਾ ਦੇ ਪੋਲੀਟੀਕਲ ਐਨਾਲਿਸਟ। ਇਹਨਾਂ ਨੇ ਦੱਸਿਆ ਪੰਜਾਬ ਬਾਰੇ ਔਰ ਅਮਰੀਕਾ ਦੇ ਹਾਲਾਤਾਂ ਬਾਰੇ, ਇਮੀਗ੍ਰੇਸ਼ਨ ਦੇ ਮੁੱਦੇ ਬਾਰੇ। ਦੇਖਦੇ ਰਹੋ, ਹਰ ਵੀਕ ਦੀ ਤਰ੍ਹਾਂ ਫਿਰ ਮਿਲਾਂਗੇ ਇੱਕ ਨਵੇਂ ਐਪੀਸੋਡ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।